ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਆਤੰਕਵਾਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਭ ਤੋਂ ਵੱਡਾ ਆਤੰਕਵਾਦੀ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੰਪ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਅਮਨ ਕਾਨੂੰਨ ਪੂਰੇ ਦੁਨੀਆ ਵਿੱਚ ਬਹਾਲ ਕਰੋ, ਦੁਨੀਆ ਵਿੱਚੋਂ ਜੰਗਾਂ ਖਤਮ ਕਰੋ, ਖਤਮ ਕਰੋ, ਖਤਮ ਕਰੋ। ਦੁਨੀਆ ਵਿੱਚੋਂ ਜੰਗਾਂ ਪੈਦਾ ਕਰਨ ਵਾਲਾ ਟਰੰਪ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਟਰੰਪ ਦੀ ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਰਐਮਪੀਆਈ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਅਮਨ ਪਸੰਦ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ। ਟਰੰਪ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਆਰਐਮਪੀਆਈ ਵੱਲੋਂ ਟਰੰਪ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ, ਅਮਰੀਕਨ ਸਾਮਰਾਜ ਜਿਹੜਾ ਸੰਸਾਰ ਨੂੰ ਜੰਗ ਦੀ ਭੱਠੀ ਵਿੱਚ ਝੋਕਣ ਦੀਆਂ ਕੋਸ਼ਿਸ਼ਾਂ ਕਰ ਰਿਹਾ ਆ ਔਰ ਆਪਣੇ ਹਥਿਆਰ ਵੇਚਣ ਦੇ ਲਈ ਫਲਸਤੀਨ ਹੋਵੇ ਜਾਂ ਹੋਰ ਨਿਹੱਥੇ ਲੋਕਾਂ ਨੂੰ ਮਾਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਰਚ ਰਿਹਾ ਆ, ਅੱਜ ਦੇਸ਼ ਭਰ ਦੇ ਅਮਨ ਪਸੰਦ ਲੋਕ ਟਰੰਪ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਰੈਲੀਆਂ ਤੇ ਮੁਜ਼ਾਹਰੇ ਕਰ ਰਹੇ ਆ, ਚਾਹੇ ਉਹ ਹਿੰਦੁਸਤਾਨ ਹੋਵੇ ਤੇ ਚਾਹੇ ਉਹ ਅਮਰੀਕਾ ਦੀ ਧਰਤੀ ਹੋਵੇ। ਅੱਜ ਟਰੰਪ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ, ਜਿਹੜਾ ਸੰਸਾਰ ਨੂੰ ਜੰਗ ਦੀ ਭੱਠੀ ਵਿੱਚ ਝੋਕਣ ਜਾ ਰਿਹਾ ਆ, ਉਹਦੀਆਂ ਨੀਤੀਆਂ ਦੇ ਖਿਲਾਫ ਅੱਜ ਆਰਐਮਪੀਆਈ ਵੱਲੋਂ ਜੰਡਿਆਲਾ ਬੱਸ ਅੱਡੇ ਦੇ ਉੱਤੇ ਕਿਸਾਨ, ਮਜ਼ਦੂਰ, ਨੌਜਵਾਨ, ਵਿਦਿਆਰਥੀਆਂ ਵੱਲੋਂ ਟਰੰਪ ਸਰਕਾਰ ਦਾ ਜਿਹੜਾ ਆ ਪੁਤਲਾ ਫੂਕਿਆ ਗਿਆ ਆ ਔਰ ਅਮਨ ਪਸੰਦ ਲੋਕਾਂ ਦੇ ਲਈ ਜਿਹੜੀ ਆ ਦੁਆ ਕੀਤੀ ਗਈ ਆ ਤਾਂ ਕਿ ਜਿਹੜਾ ਸੰਸਾਰ ਨੂੰ ਜੰਗ ਦੀ ਭੱਠੀ ਦੇ ਵਿੱਚ ਨਾ ਝੋਕਿਆ ਜਾ ਸਕੇ। ਤੁਹਾਡਾ ਸਾਰਿਆਂ ਦਾ ਧੰਨਵਾਦ।